ਵੇਖ ਲਓ ਬੰਦੇ ਸਾਡੇ। ਉਹ ਚੰਗਿਆੜਾ।
ਚੱਪਲ ਦੂਜੀ ਪਾ ਆ। ਪਾਣੀ ਖੁੱਲਣ ਡਿਆ ਵੇ।
ਉਹ ਵਿਖਾ ਕੇ ਤੇ ਉਹਨਾਂ ਨੇ।
ਭਰਾ, ਚੱਲੇ ਆਂ ਵੋਟ ਪਾਉਣ। ਮੈਂ ਤੇ ਪਹਿਲਾਂ ਹੀ ਨਹਾ ਲਿਆ ਸੀ, ਇਹ ਹੁਣ ਆਪਾਂ ਲੈ ਲਈ ਆ। ਆਪਾਂ ਚੱਲੇ ਘਰ ਨੂੰ। ਸਾਡਾ ਬੰਦਾ ਕੀ
ਗਾਣਿਆਂ ਤੋਂ ਲੜ ਪਿਆ, ਗਾਣਿਆਂ ਤੋਂ ਲੜ ਪਿਆ ਆਂਹਦਾ ਮੈਂ।
ਗਾਇਸ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਕਰਨ ਲੱਗੇ ਆਂ ਵਲੌਗ ਸ਼ੁਰੂ। ਤੇ ਅੱਜ ਆਪਾਂ ਵੇਖਣੇ ਆ ਆਪਣੇ ਵਲੌਗ ਆਪਾਂ LCD 'ਚ।
LCD 'ਚ ਵੇਖਣੇ ਕਿੱਦਾਂ ਦੇ ਲੱਗਦੇ ਆ।
ਅੱਜ ਵੇਖਣੇ ਆ, ਦੋ ਤਿੰਨ ਵਾਰੀ ਵੇਖ ਲਏ ਪਹਿਲਾਂ ਵੀ, ਤੇ ਹੁਣ LCD 'ਚ ਵੇਖਨੇ ਆ ਵੱਡਾ ਕਰਕੇ।
ਕਰ ਬੈਕ ਕੈਮਰਾ ਯਾਰ।
ਲਓ ਤੁਹਾਨੂੰ ਵਿਖਾਉਨੇ ਆ, ਨਾਲੇ ਅੱਜ ਵੋਟ ਪਾਉਣ ਵੀ ਜਾਣਾ ਹੈ। ਆਹ LCD 'ਚ ਵੇਖਣੇ ਆ, ਲਾ।
ਕਿਹੜਾ ਲਾਵਾਂ?
ਵੇਖ ਲਾ ਕੋਈ ਲਾ ਦੇ। ਇੰਜੋਇਮੈਂਟ ਲਾ ਦੇ, ਫੁੱਲ ਇੰਜੋਏ। ਹਾਂ, ਵੇਖ। ਆਹ ਸਾਡੇ ਆਂਦੇ ਵਲੌਗ ਸਾਡੇ। ਮੇਰੀ ਲਾ। ਮੈਂ ਵੀ ਲਾ ਤੇਰੀ, ਮੈਂ ਵੀ ਲਾ ਤੇਰੀ। ਇੱਕ ਆ ਬੈਠਾ। ਸੂਰ ਦੀ ਲਾ। ਇਹਨੂੰ ਵਿਖਾਉਣੇ ਆ ਮੁੰਡੇ ਨੂੰ।
ਮੁੰਡਾ ਫਟਰ ਹੋ ਗਿਆ ਨਾ।
ਸਾਫ਼ ਕਰ ਹਾਂ।
150 ਰੁਪਏ ਦਾ।
ਹਾਂਜੀ।
ਚੱਪਲ ਦੂਜੀ ਪਾ ਆ। ਦੇਖੋ ਚੱਪਲਾਂ।
ਚੱਪਲਾਂ ਵੇਖੋ ਜੀ ਇਹਦੀਆਂ।
ਮੇਰੇ ਨਾ ਮਾਰੀ ਸਾਲੇ ਬੂਟੇ ਵਾਲੇ।
ਨਹੀਂ ਖੁੱਲਣ ਡਿਆ ਵੇ।
ਉਹ ਵਿਖਾ ਕੇ ਤੇ ਉਹਨਾਂ ਨੇ।
ਭਰਾ, ਥੱਲੇ ਕੁੰਡੀ ਵਾੜ।
ਹਾਏ ਹਾਏ। ਕੁੰਡੀ ਮਾਰ ਕੇ ਮਰੋੜਾ।
ਓ ਭਰਾ, ਬੂਹਾ, ਬੂਹਾ ਨਹੀਂ। ਓ ਤੋੜਨਾ, ਭਰਾ ਲੱਥ ਦਾ ਵਾ। ਜਾ, ਜਾ। ਤੇ ਬੂਹਾ ਕਿੱਦਾਂ ਖੋਲਣ ਡਿਆ? ਗਾਇਸ, ਹੁਣ ਆਪਾਂ ਚੱਲੇ ਆਂ ਵੋਟ ਪਾਉਣ। ਮੈਂ ਤੇ ਪਹਿਲਾਂ ਹੀ ਨਹਾ ਲਿਆ ਸੀ, ਇਹ ਹੁਣ ਨਹਾ ਧੋ ਕੇ ਆ ਗਏ ਨੇ। ਹੁਣ ਆਪਾਂ ਚੱਲੇ ਆਂ ਵੋਟ ਪਾਉਣ। ਤੇ ਇਹਦਾ ਪੈਨ ਕਾਰਡ ਵੇਖੋ ਇਹਦਾ।
ਪੈਨ ਕਾਰਡ ਨਹੀਂ ਭਰਾ, ਵੋਟਰ ਕਾਰਡ ਹੀ।
Voter card. ਆਪਦਾ ਬੰਦੇ ਇਕੱਠੇ ਕਰੀ ਜਾਣ ਡੇ ਆਪਾਂ ਨਾਲੋਂ ਨਾਲ।
ਚਲੋ, ਚਲੋ।
ਆਈ, ਬੰਦੇ ਕਰ ਲਏ ਇਕੱਠੇ। ਜਾਂਦੇ ਜਾਂਦੇ ਇਹਦੇ ਮਗਰ ਬਹਿ ਕੇ ਪੂਰਾ ਡਰ ਲੱਗਣ ਡਿਆ ਮੈਨੂੰ। ਮਗਰ ਬੈਠਾ ਮੈਂ ਪਹਿਲੀ ਵਾਰ, ਡਰ ਮੈਨੂੰ ਪੂਰਾ ਲੱਗਣ ਡਿਆ। ਮੇਰੀ ਨਹੀਂ ਬਣੀ ਵੋਟ।
ਨਹੀਂ ਨਾ ਬਣੀ ਅਜੇ।
ਨਾ। ਪਾ ਕੇ ਤੇ ਆਓ ਮਿੰਟੋ ਮਿੰਟ, ਚੱਲੀਏ ਘਰ ਨੂੰ। ਲਓ ਜੀ, ਆਪਾਂ ਆ ਗਏ ਆਂ ਵੋਟਾਂ ਵਾਲੀ ਜਗ੍ਹਾ ਤੇ। ਪਾ ਕੇ ਵੋਟ ਦੇ ਜਾਂਦੇ ਘਰ ਨੂੰ। ਸਾਡੇ ਬੰਦੇ ਨੇ ਪਹਿਲੀ ਪਹਿਲੀ ਵੋਟ ਪਾਈ ਹੈ ਤੇ ਇਹਨੂੰ ਮਿਲਣ ਲੱਗਾ ਹੈ, ਕਾਰਡ ਮਿਲਣ ਲੱਗਾ ਇਹਨੂੰ ਪ੍ਰਾਈਜ਼।
ਇਹ 'ਚ ਆਪਣੇ ਨਾਂ ਨੂੰ ਨਾ ਇਹਦਾ।
ਲਓ ਜੀ, ਪ੍ਰਾਈਜ਼ ਮਿਲ ਗਿਆ। ਲਓ ਜੀ, ਸਾਡੇ ਬੰਦੇ ਨੂੰ ਲੱਗ ਗਈ ਪਿਆਸ।
ਕਹਿੰਦੇ ਛਬੀਲ ਪੀਣੀ ਆ। ਨਹੀਂ ਡਈ।
ਠੰਡੀ ਬੜੀ ਆ।
ਠੰਡੀ ਆ, ਠੰਡੀ ਆ, ਫਿਰ ਕੀ ਪੀਣਾ। ਬਾਹਰ ਆ ਗਏ ਆ ਤੇ ਹੁਣ ਜਾਣਾ ਪੰਜ ਗਰਾਈਂ, ਪਤਾ ਨਹੀਂ ਕੀ ਕਰਨਾ। ਹੌਲੀ ਚੱਲ ਜਾ, ਹੌਲੀ ਚੱਲ ਜਾ। ਬ੍ਰੇਕ ਨਹੀਂ ਲੱਗੀ ਯਾਰ, ਬੜੀ ਪਈ। ਮੱਖੀਆਂ ਮਾਰਨ ਵਾਲੀ ਦਵਾਈ ਮਿਲੀ ਨਹੀਂ, ਦੁਕਾਨ ਬੰਦ ਸੀ। ਮੁੰਡਾ ਵੋਟ ਪਾਉਣ ਗਿਆ।
ਆਹੋ, ਇਹਦੇ
ਉਹਦੇ ਕੋਲ ਪੁੱਛ ਲੈਨੇ।
ਜਾ ਫਿਰ, ਏਦਾਂ ਲੈ ਜਾ।
ਜਾਣੇ ਬੜੇ ਅੰਦਰ ਹੀ। ਉਹ ਪਰਾਂ ਕਰ, ਵਿੱਚ ਮਾਰਨ ਡਿਆ। ਹੁਣ ਆਪਾਂ ਲੈ ਲਈ ਆ। ਉਹ ਆਪਾਂ ਚੱਲੀਏ ਘਰ ਨੂੰ। ਸਾਡਾ ਬੰਦਾ ਕੀ ਕਹਿਣ ਡਿਆ, ਕਹਿੰਦਾ ਸਰੀਰ ਨੂੰ ਮੱਲੀ ਦੀ ਆ। ਕਹਿੰਦਾ ਦਵਾਈ ਸਰੀਰ ਨੂੰ ਮੱਲੀ ਦੀ ਆ। ਵੇਲਾ ਮੱਲਣੀ ਆ, ਮੱਲਣੀ ਦਵਾਈ। ਓਏ ਚਲਾਉਂਦਾ ਨਹੀਂ। ਆਪਾਂ ਆ ਗਏ ਹੁਣ ਤੇ ਉਹ ਮੁੰਡਾ ਗਾਇਸ ਵੋਟ ਬੂਟ ਪਾ ਕੇ ਹੁਣ ਆਪਾਂ ਆ ਗਏ ਆ, ਪੰਜ ਗਰਾਈਓਂ ਵੀ ਆ ਗਏ ਆ।
ਸਾਨੂੰ ਝਾੜੂ ਦਿੱਤਾ ਨਹੀਂ ਉਹਨੇ।
ਵਾਲ ਕਟਾਉਣੇ ਕਹਿੰਦਾ, ਵਾਲ ਕਟਾਉਣੇ, ਵਾਲ ਕਟਾ ਲਾ। ਉੱਧਰ ਡੀਜੇ ਸਾਊਂਡ ਲੱਗਣ ਲੱਗਾ।
ਉਹ ਤੂੰ ਕੀ ਗੱਲ ਆ, ਪਰਲੇ ਪਾਸੇ ਚੁੱਕਦੇ ਆ, ਉੱਥੇ ਬੁਰਕਾ ਜਿਹਾ ਦਾ। ਘੁੰਡ ਚ।
ਆਰਾਮ ਕਰੇ ਸੋਹਣੀਏ, ਪੈਸਾ ਡਿੱਗੇ ਬੈਂਕਾਂ 'ਚ ਅਲਾਰਮ ਕਰੇ ਸੋਹਣੀਏ, ਜੀ ਕਲਾਸ GTO ਜਾਮ ਕਰੇ ਸੋਹਣੀਏ, ਨਾਲੋਂ ਮਹਿੰਗਾ ਕਰੇ ਸੋਹਣੀਏ,
ਨਕੀਲਾ ਲਾ, ਨਕੀਲਾ। ਨਹੀਂ ਨਾ ਆਇਆ।
ਹੋਏ ਨਾ ਕਿਸੇ ਕੋਲ ਜਿਹੜੇ ਕਾਮ ਕਰੇ ਸੋਹਣੀਏ, ਵੱਡੇ ਵੱਡੇ ਖਾਸਾਂ ਨੂੰ ਵੀ ਆਮ ਕਰੇ ਸੋਹਣੀਏ।
ਵਧੀਆ।
ਗਾਣਿਆਂ ਤੋਂ ਲੜ ਪਿਆ, ਆਂਹਦਾ ਮੈਂ ਲਾਉਣਾ, ਉਹ ਆਂਹਦਾ ਮੈਂ ਲਾਉਣੇ ਆ। ਓ ਭਰਾ, ਆ ਜਾ, ਲਾ ਦੇ ਗਾਣੇ ਨੂੰ ਭਰਾ।
ਲਾਈਨ ਕਾ ਤੋੜ ਜਰਾ ਮੁੱਕੀ ਮਾਰ ਕੇ।
ਓ ਭਰਾ ਦੀ ਬੂਫਰ ਲੈ ਜਾ, ਬਾਹਰ ਲਾ ਲਓ ਜਾ ਕੇ।
ਜਾ, ਸੜਕ ਤੇ ਲਾ ਦੇ ਬੂਫਰ। ਗੈਂਗ ਆ ਗਈ ਸਾਡੀ, ਗੈਂਗ ਆ। ਸਾਰੀ ਗੈਂਗ ਆਪਣੀ ਖਲੋਤੀ ਆ।
ਫੋਟੋ ਖਿੱਚ ਲਾ ਲਾਣੀ। ਗਾਇਸ, ਵਾਲ ਵੂਲ ਹੁਣ ਕਟਾ ਲਏ ਨੇ, ਹੁਣ ਆਪਾਂ ਚੱਲੇ ਆਂ ਘਰ ਨੂੰ। ਨਹਾ ਧੋ ਕੇ ਮਿਲਦੇ ਆਂ ਸ਼ਾਮਾਂ ਨੂੰ ਤੁਹਾਨੂੰ।
ਅੰਬੀ ਕੱਟੇ।
ਉਹ ਸ਼ਾਮਾਂ ਨੂੰ ਮਿਲਦੇ ਤੁਹਾਨੂੰ, ਸ਼ਾਮਾਂ ਨੂੰ।
ਅੰਬੀ ਕੱਟੇ।
ਚੱਲੀਏ। ਡੀਜੇ ਸਾਊਂਡ ਨੂੰ ਬੰਦ ਕਰਤੇ ਨੇ। ਮੋਟਰਸਾਈਕਲ ਆਪਾਂ ਬਦਲਾ ਲਿਆ ਸੀ। ਆ ਫੜ। ਪਿੰਡ ਹੀ ਹੈ ਤੇ ਪਿੰਡ ਪੁੰਡ ਜੀ ਆਪਾਂ।
ਲਓ ਜੀ, ਸ਼ੰਮੀ ਬੇਟਾ ਹੋ ਗਿਆ ਜੀ।
ਬਾਏ ਬਾਏ ਸ਼ੰਮੀ।
ਕਿੱਥੇ ਕਰ ਮਾਮਾ?
ਸਾਡਾ ਚਾਚਾ ਏ, ਚਾਚਾ ਸਾਈਕਲਾਂ ਵਾਲਾ।
ਚਾਚਾ ਨੇਰੀ।
ਚਾਚਾ ਸਾਈਕਲਾਂ ਵਾਲਾ।
ਚਾਚਾ ਨੇਰੀ।
ਚਾਚਾ ਨੇਰੀ ਏ।
ਚੰਗੀ ਲਾ। ਆਪਾਂ ਆ ਗਏ ਹੁਣ ਦੁਕਾਨ ਤੇ, ਆਪਾਂ ਕਰ ਲਈ ਗਨ ਲੋਡ ਤੇ ਫਾਇਰ ਕੱਢ ਕੇ ਦੱਸਨੇ ਤੁਹਾਨੂੰ। 2 ਮਿੰਟ, ਆਹ ਫੋਨ ਫੜ, ਫਾਇਰ ਕੱਢ ਕੇ ਦੱਸੋ।
ਚੱਲੇ ਨੀ ਭੈਣ ਦੇ ਖਸਮ ਦੇ।
2 ਮਿੰਟ। ਓ ਤੇਰੀ, ਮੈਨੂੰ ਕੀ ਹੋ ਗਿਆ ਓਏ, ਕੀ ਹੋ ਗਿਆ?
ਫਾਇਰ ਕਾਰਤੂਸ ਫੋਕੇ ਨਿਕਲ ਗਏ ਆ।
ਫੋਕੇ ਮਾੜਾ ਦਿੱਤਾ।
ਮੁੰਡੇ ਦੇ ਕਾਰਤੂਸ ਫੋਕੇ ਨਿਕਲ ਗਏ ਨੇ।
ਬੇਇੱਜ਼ਤੀ ਕਰਾਉਣ ਦੀ ਆ।
ਬੇਇੱਜ਼ਤੀ ਡਿਆ ਵਾ ਕਰਾਉਣ ਇੱਥੇ ਆਪਣੀ।
2 ਮਿੰਟ, ਉਹ ਅੜ ਗਈ।
ਆਹ ਇਹ ਮੁੰਡਾ ਬੇਇੱਜ਼ਤੀ ਕਰਾਉਣ ਡਿਆ ਆਪਣੀ।
ਉਹ ਗਰਾਰੀ ਅੜ ਗਈ।
ਗਰਾਰੀ ਅੜ ਗਈ ਆਂਦਾ। ਉਹ ਬੜੇ ਮੂੰਹ ਤੇਰਾ। ਵੇਖ ਲਾ ਬੰਦੇ ਸਾਡੇ। ਉਹ ਚੰਗਿਆੜਾ ਪੈ ਗਏ।
ਜ਼ਬਰਦਸਤ।
ਉਹ ਭਾ ਵੇਖ ਲਾ। ਤੇਰੀ ਦੁਕਾਨ ਤੇ ਫਾਇਰ ਕੱਢਣ ਡੇ।
ਭਰਾ ਡਰਾਦਾ ਪਿਆ ਮੈਂ ਜੋ ਕਹਿੰਦਾ ਫਾਇਰ ਕੱਢਤਾ ਤੂੰ ਹੀ।
ਉਹ ਵੇਖਣ ਡਿਆ ਪਿਆ ਕੀ ਹੋ ਗਿਆ ਅੰਦਰ, ਕਿੰਨੇ ਚਪੇੜ ਕਿਤੇ ਮਾਰਤੀ ਆ।
ਇੱਧਰ, ਇੱਧਰ ਪਿਆ।
ਉਹ ਫੜ, ਮੈਂ ਇੱਕੋ ਹੀ ਚੱਲਦਾ, ਫੜਾ ਮੈਨੂੰ, ਮੈਂ ਚਲਾਵਾਂ। ਆ ਫੜ।
ਹਲੋ ਗਾਇਸ, ਮੇਰੇ ਕੋਲ ਤੇ ਇੱਕੋ ਹੀ ਚੱਲਿਆ ਸੀ, ਹੁਣ ਆਹ ਵੇਖੋ ਕੀ ਕਰਦਾ। ਰੋਮੀਓ ਬਣਾਤਾ ਸੀਗਾ। ਓ ਤੇਰੀ, ਜ਼ਬਰਦਸਤ। ਆਈ।
ਉਹਨੂੰ ਭੈਣ ਪਾਏ ਗਲਤ ਨੇ।
ਗਲਤ ਪੈ ਗਏ, ਗਲਤ ਪੈ ਗਏ ਮੇਰੇ ਕੋਲ, ਲੋਡ ਗਨ ਗਲਤ ਹੋ ਗਈ ਏ। ਇਹ ਮਗਰ ਨੂੰ ਚੱਲੇ ਜਾਂਦੇ ਫਾਇਰ, ਫਾਇਰ ਅੱਗੇ ਨੂੰ। ਵੀਡੀਓ ਇੱਕ ਆਪਾਂ ਸ਼ਾਰਟ ਬਣਾਇਆ, ਉਹ ਪਾਵਾਂਗੇ ਹੁਣ ਕੱਲ ਪਰਸੋਂ ਤੱਕ।
ਦੇਖੋ ਗਾਇਸ।
ਓਕੇ। ਰੋਮੀਓ ਬਣਾ। ਪੁੱਤ ਜੱਟ ਦਾ।
ਪੂਰਾ ਪੈਂਦੇ ਆ ਪਟਾਕੇ ਕਿ ਨਹੀਂ?
ਹਾਂ,
ਥੋੜੇ ਰਹਿ ਗਏ, ਥੋੜੇ ਰਹਿ ਗਏ ਬਸ। ਇਹਨੇ ਪਾਏ ਪੁੱਠੇ, ਮੈਂ ਸਿੱਧੇ ਕਰਕੇ ਪਾਉਣਾ। ਮੇਰੇ ਸਾਲੇ।
ਲੋ ਜੀ, ਜੂਸ ਆ ਗਿਆ ਏ। ਹੁਣ ਪੀਏ ਅਰਮਾਨ ਨਾਲ ਚੱਲੀਏ।
ਲਿਆ ਮੈਂ ਫਾਇਰ ਕੱਢਾਂ।
ਯੈਸ ਗਾਇਸ, ਆਪਾਂ ਜੂਸ ਪੀ ਕੇ ਆ ਗਏ ਆਂ ਪਿੰਡ ਤੇ ਅੱਜ ਦਾ ਕਰਦੇ ਆਂ ਇੱਥੇ ਵਲੌਗ ਖਤਮ। ਜਿਹਨੇ ਹਜੇ ਤੱਕ ਲਾਈਕ ਸਬਸਕ੍ਰਾਈਬ ਨਹੀਂ ਕੀਤਾ, ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਵਲੌਗ ਕਰਦੇ ਆਂ ਇੱਥੇ ਖਤਮ।
Bye bye.
ਮਿਲਾਂਗੇ ਨੈਕਸਟ ਵਲੌਗ 'ਚ।